ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕਿਨਾ ਬੜੋ ਕਲੂ ਮੈਂ ਸਾ। ਤਿਲਕ ਜੰਝੂ ਕਿਨਾ ਬੜੋ ਕਲੂ ਮੈਂ ਸਾਕਾ, ਮੈਂ ਸਾਕਾ, ਕਲੂ ਮੈਂ ਸਾਕਾ। ਕਰਮ ਹੇਤਾ ਸਾਕਾ ਜਿਨ ਕੀਆ, ਕਰਮ ਹੇਤਾ ਸਾਕਾ ਜਿਨ ਕੀਆ, ਸਿਰ ਨ ਦੀਆ। ਸੀਸ ਦਿਆ ਪਰ ਸਿਰ ਨ ਦੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੀਤ ਸਿੰਘ ਰੰਧਾਵਾ, principal, Saint soldier senior study school, Fatehpur Rajputan, district Amritsar. ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਪੁਰਬ ਦੇ ਉੱਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਹਨ। ਵੈਸੇ ਤਾਂ ਇਹ ਸਾਡੇ ਸਕੂਲ ਵਿੱਚ ਅਸੀਂ ਹਰ ਸਾਲ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਖੰਡ ਪਾਠ ਸਾਹਿਬ ਕਰਵਾਉਂਦੇ ਹਾਂ, ਪਰ ਇਸ ਵਾਰ ਵਾਹਿਗੁਰੂ ਦੀ ਕਿਰਪਾ ਹੋਈ ਹੈ ਕਿ ਉਹਨਾਂ ਦੇ ਸ਼ਹੀਦੀ ਪੁਰਬ ਦੇ ਉੱਤੇ ਹੀ ਸਾਨੂੰ ਉਹਨਾਂ ਨੂੰ ਸ਼ਰਧਾਂਜਲੀ ਪੇਸ਼ ਕਰਨ ਦਾ ਮੌਕਾ ਮਿਲਿਆ। ਔਰ ਅਸੀਂ ਸਾਰੇ ਇਲਾਕੇ ਨਾਲ, ਸਾਰੇ ਬੱਚਿਆਂ ਦੇ ਪੇਰੈਂਟਸ, ਸਾਰੇ ਬੱਚੇ, ਸਾਰਾ ਸਟਾਫ, ਸਾਰਾ ਇਲਾਕਾ, ਸਾਰੇ ਪ੍ਰਬੰਧਕ, ਸਭ ਨੇ ਮਿਲ ਕੇ ਇਹ ਯਤਨ ਕੀਤਾ ਹੈ ਕਿ ਗੁਰੂ ਸਾਹਿਬ ਜੀ ਦੀ ਇਹ ਸ਼ਹੀਦੀ ਨੂੰ ਪ੍ਰਣਾਮ ਕੀਤਾ ਜਾਵੇ। ਔਰ ਇਹ ਜਿਹੜੀ ਸ਼ਹੀਦੀ ਹੈ, ਅਦੁੱਤੀ ਸ਼ਹੀਦੀ ਹੈ। ਗੁਰੂ ਸਾਹਿਬ ਦੇ ਨਾਲ ਉਹਨਾਂ ਦੇ ਅਨਿੰਨ ਭਗਤ, ਅਨਿੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲ ਦਾਸ ਜੀ, ਜਿਨ੍ਹਾਂ ਨੇ ਆਪਣੀ ਅਦੁੱਤੀ ਸ਼ਹੀਦੀ ਦਿੱਤੀ ਹੈ। ਔਰ ਉਸ ਸ਼ਹੀਦੀ ਨੂੰ ਯਾਦ ਕਰਨ ਵਾਸਤੇ ਅਸੀਂ ਇੱਥੇ ਸਭ ਇਕੱਤਰ ਹੋਏ ਹਾਂ। ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਔਰ ਸਾਰਿਆਂ ਨੇ ਮਿਲ ਕੇ ਗੁਰੂ ਸਾਹਿਬ ਦੇ ਗੁਣਗਾਨ ਕੀਤੇ ਹੈ। ਸਾਨੂੰ ਇਹ ਸਭ ਨੂੰ ਮਿਲ ਕੇ ਗੁਰੂ ਸਾਹਿਬ ਦੇ ਚਰਨਾਂ ਦੀ ਓਟ ਆਸਰਾ ਲੈ ਕੇ ਇਹ ਅਰਦਾਸ ਕਰਨੀ ਚਾਹੀਦੀ ਹੈ, ਹੇ ਸਤਿਗੁਰ ਸੱਚੇ ਪਾਤਸ਼ਾਹ, ਸਾਨੂੰ ਅਸੀਸ ਬਖਸ਼ੋ ਕਿ ਅਸੀਂ ਤੁਹਾਡੇ ਚਰਨ ਕਮਲਾਂ ਦੇ ਉੱਤੇ ਨਾਲ ਅਸੀਂ ਲੱਗ ਕੇ ਰਹਿ ਸਕੀਏ, ਤੁਹਾਡੇ ਉਪਦੇਸ਼ ਦੇ ਨਾਲ ਅਸੀਂ ਚੱਲ ਸਕੀਏ ਔਰ ਇਸ ਮਨੁੱਖਤਾ ਦਾ ਜੋ ਵੀ ਅਸੀਂ ਸੇਵਾ ਕਰ ਸਕੀਏ, ਉਹ ਸਾਡੇ ਕੋਲੋਂ ਤੁਸੀਂ ਜੋ ਵੀ ਲੈਣਾ ਚਾਹੋ, ਉਹ ਲਓ। ਗੁਰੂ ਸਾਹਿਬ ਅੱਗੇ ਸਾਡੀ ਇਹ ਅਰਦਾਸ ਹੈ ਔਰ ਅਸੀਂ ਸਾਰੇ ਹੀ ਗੁਰੂ ਸਾਹਿਬ ਨੂੰ, ਉਹਨਾਂ ਦੀ ਸ਼ਹੀਦੀ ਨੂੰ ਕੋਟ ਕੋਟ ਨਮਨ ਕਰਦੇ ਹਾਂ, ਉਹਨਾਂ ਦੇ ਸਿੱਖਾਂ ਦੀ ਸ਼ਹੀਦੀ ਨੂੰ ਕੋਟ ਕੋਟ ਨਮਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਹਿਣਾ ਚਾਹੋਗੇ?
ਮੈਂ ਬਲਦੇਵ ਸਿੰਘ, ਸਾਬਕਾ ਚੇਅਰਮੈਨ ਨਵਾਂ ਪਿੰਡ, ਜੋ ਕਿ ਸੈਂਸੋਰ ਸਕੂਲ ਹੈ ਸਰਦਾਰ ਜਗਦੀਸ਼ ਸਿੰਘ ਜੀ ਰੰਧਾਵਾ ਸਾਹਿਬ, ਉਹਨਾਂ ਦੀ ਮਿਹਰ ਹੈ ਜੀ, ਉਹਨਾਂ ਦੀ ਇਹ ਸਭ ਆਪਣੇ ਚੱਲ ਰਿਹਾ ਵਾ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਬੜੀਆਂ ਸੰਗਤਾਂ ਕੋਨੇ ਕੋਨੇ ਤੋਂ ਧੂਮ ਧਾਮ ਨਾਲ ਮਨਾ ਰਹੀਆਂ ਨੇ। ਇਸ ਵਾਰ ਜੋ ਕਿ ਸਾਲਾਨਾ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਨੇ, ਇੱਥੇ ਪਾਠ ਹੁੰਦਾ ਵਾ, ਕੀਰਤਨ ਹੁੰਦਾ ਵਾ ਅਤੇ ਐਤਕੀ ਵਿੱਚ ਸਾਲਾਨਾ ਸ਼ਹੀਦੀ ਗੁਰਪੁਰਬ ਆ ਗਿਆ, ਵਿੱਚ ਬਹਿ ਕੇ ਆਪਣੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਰਹਿਮਤਾਂ ਬਖਸ਼ੀਆਂ ਵਾ। ਮੈਂ ਇਸ ਸਕੂਲ ਦੇ ਸਤਿਗੁਰੂ ਦੇ ਸੱਚੇ ਪਾਤਸ਼ਾਹ ਅਗਾੜੀ ਅਰਦਾਸ ਬੇਨਤੀ ਕਰਦਾ ਵਾ, ਇਹ ਸਕੂਲ ਦੀ ਚੜ੍ਹਦੀ ਕਲਾ ਰਵੇ, ਅਧਿਆਪਕਾਂ ਦੀ ਚੜ੍ਹਦੀ ਕਲਾ ਰਵੇ, ਟੀਚਰਾਂ ਦੀ ਚੜ੍ਹਦੀ ਕਲਾ ਰਵੇ, ਸੱਚੇ ਪਾਤਸ਼ਾਹ ਕਿਰਪਾ ਕਰੇ, ਇਹ ਸਕੂਲ ਨੂੰ ਆਪਣਾ ਦਿਨ ਦੁਗਣੀ ਰਾਤ ਚੁਗਣੀ ਆਪਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਲੇ ਪ੍ਰੀਤ ਰੱਖ ਕੇ ਆਪਣੀ ਤਲੀ ਉੱਤੇ ਗਲੀ ਯਾਰ ਦੀ ਬੇਰਾਹ ਵਰਨ ਵਾਲੇ। ਅਸੀਂ ਜਨਮੇ ਆਂ ਖੰਡੇ ਦੀ ਧਾਰ ਵਿੱਚੋਂ, ਵੱਡੇ ਫੁੱਲੇ ਹਾਂ ਅਸੀਂ ਕਿਰਪਾਨ ਦੇ ਨਾਲ। ਜੇਕਰ ਜੀਆਂਗੇ, ਜੀਆਂਗੇ ਅਣਖ ਦੇ ਨਾਲ, ਜੇਕਰ ਮਰਾਂਗੇ, ਮਰਾਂਗੇ ਸ਼ਾਨ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਗੁਰੂ ਗੁਰੂ ਤੇਗ ਬਹਾਦਰ ਜੀ, ਦਸ਼ਮੇਸ਼ ਪਿਤਾ ਦੇ ਪਿਤਾ ਪਿਆਰੇ, ਧਰਮ ਦੀ ਖਾਤਰ ਆਪਾ ਵਾਰੇ। ਲੱਭਿਆ ਗੁਰੂ ਬਕਾਲੇ ਜਾ ਕੇ, ਪਾਈ ਸ਼ਹੀਦੀ ਦਿੱਲੀ ਆ ਕੇ। ਸ਼ਹਾਦਤ ਦੀ ਜੋ ਰੀਤ ਚਲਾਈ, ਪੁੱਤ ਪੋਤਿਆਂ ਨੇ ਉਹ ਹੰਘਾਈ। ਕਰਮਾਂ ਵਾਲੇ ਸਿੱਖ ਸੀ ਉਹ, ਤੁਹਾਡੇ ਨਾਲ ਚੱਲੇ ਸੀ ਜੋ। ਸ਼ਹੀਦੀਆਂ ਪਾਈਆਂ ਵਾਰੋ ਵਾਰ, ਦੁਸ਼ਮਣ ਜਿੱਤ ਕੇ ਗਏ ਸੀ ਹਾਰ। ਸੱਚੇ ਗੁਰੂ ਦੀ ਇੱਕ ਪਹਿਚਾਨ, ਆਪ ਮੁਕਤ ਮੁਖ ਤਾਰਨਹਾਰ। ਸੱਚੇ ਗੁਰੂ ਦੀ ਇੱਕ ਪਹਿਚਾਨ, ਆਪ ਮੁਕਤ ਮੁਖ ਤਾਰਨਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Salute to our Guru Tegh Bahadur Ji. We cannot forget their sacrifice because he was a great warrior. India had become an evil place invaded by the Mughal race. Aurangzeb was the Mughal king and he only wanted one thing, to make all people beg from him, to turn a Hindu into Muslim. We always remember the devotion of Guru Tegh Bahadur Ji. We salute him by heart because he is the real idol our. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
पैदा हुए गुरु के महल में, था अमृतसर हरगोबिंद जी की टहल में। बहादुरी बालक की देग तेग दे दिए, त्याग मुल्क नाम तपस तेग दे दिए। बाबा बकाला के वरिया थे आठवें गुरु, 22 मंजिल पर फिर ਕੀ ਚੂਰ ਮੱਖਣ ਸ਼ਾਹ ਬਾਣੇ ਦਾ ਬੇੜਾ ਪਾਰ। ਨਾਨਕ ਕਾ ਆਸਰਾ ਹੈ, ਪਰ ਮੇਰੇ ਸਾਥ ਹੈ, ਵਿਸ਼ਵਾਸ ਵਹੀ ਰਾਹ ਦਿਖਾਏਂਗੇ, जब तक मेरे गुरुवर है मेरे साथ, तो बोलो क्यों करूँ मैं परेशानी की बात। उनकी वाणी सबसे मीठी लगती मुझे, उन बिन कोई और मंजिल ना सूझे मुझे। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਜੀ ਹਰ ਪਿਆਰੇ ਉਮਰ ਨਿੱਕੀ।
Salute to Shri Guru Tegh Bahadur Ji. Shri Guru Tegh Bahadur Ji protected the forehead mark and sacred thread, which marked is a great event in their iron age. He suffered for the sake of his faith. He lost his head but not revealed his secret. A beacon of light, Sikh Guru Tegh Bahadur Ji heard of Hindus' plight. His answer was, "You sure the young simple and pure." For the sake of his dharma, he sacrificed himself. Waheguru ji ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਉਣਾ ਆਪਣੇ ਭਾਗਾਂ ਦਾ, ਜਾਣਾ ਆਪਣੇ ਭਾਗਾਂ ਦਾ, ਨੀਅਤ ਕਿਉਂ ਮਾੜੀ ਕਰਨੀ, ਲਿਖ ਖਾਣਾ ਆਪਣੇ ਭਾਗਾਂ ਦਾ। ਤੇਰੀ ਲੀਲਾ ਨਿਆਰੀ ਹੈ, ਤੂੰ ਸਾਂਭੀ ਦੁਨੀਆ ਸਾਰੀ ਹੈ, ਤੇਰੇ ਕਰਕੇ ਚੱਲੀ ਜਾਂਦੀ ਸਾਡੀ ਦੁਨੀਆਦਾਰੀ ਹੈ। ਤੂੰ ਦੁੱਖ ਭੰਜਨ, ਤੂੰ ਦੁੱਖ ਦਾਤਾ, ਤੂੰ ਹੀ ਪਿਤਾ ਹੈ, ਤੂੰ ਹੀ ਮਾਤਾ, ਕਿੱਥੇ ਲਾਤਾ। ਕੌਣ ਤੇਰਾ ਨਾਮ ਜਪੇ, ਜੋ ਦਿਨ ਤੋਂ ਤੇਰਾ ਨਾਮ ਜਪੇ, ਜੋ ਜਪੇ ਜ਼ਬਾਨੀ ਹਰ ਪਲ ਤੇਰਾ, ਤੂੰ ਸਦਾ ਨਾਮ ਜਪੇ ਜੋ। ਕਿਸਕੇ ਸਿਰ ਉਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਕਿਸਕੇ ਸਿਰ ਉਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਵਾਹਿਗੁਰੂ।